ਮੈਂ ਵਿਰੋਧੀਆਂ ਦਾ ਵੀ ਧੰਨਵਾਦ ਕਰਦਾ ਏ, ਜਿੰਨਾ ਉਹ ਵਿਰੋਧ ਕਰਦੇ ਆ ਉਨੀ ਮੈਨੂੰ ਤਾਕਤ ਮਿਲਦੀ ਆ ਪਬਲਿਕ ਦੇ ਕੰਮ ਕਰਾਉਣ ਲਈ। ਜਦ ਕਿ ਮਨੀਸ਼ ਤਿਵਾੜੀ MP ਦਾ ਕੰਮ ਸੀ, 5 ਸਾਲ ਉਹ ਪਬਲਿਕ ਦੇ ਵਿੱਚ ਨਹੀਂ ਆਇਆ, ਜਿਹੜਾ ਕੰਮ ਮੈਡਮ ਅਨਮੋਲ ਗਗਨ ਮਾਨ ਨੇ 2-3 ਮਹੀਨਿਆਂ ਦੇ ਵਿੱਚ ਹੀ ਕਰਵਾਤਾ ਹੈ ਨਾ ਜੀ। 3 ਸਾਲ ਤੋਂ ਪ੍ਰਧਾਨ ਜੀ ਇਹ ਚੀਜ਼ ਦੇ 24 ਲੱਖ ਰੁਪਇਆ ਫੰਡ ਉਹ ਦੱਬੀ ਬੈਠੇ ਸੀ, ਜਿਹੜਾ ਉਹਨਾਂ ਨੇ 3 ਸਾਲ ਤੋਂ ਰੋਕ ਕੇ ਰੱਖਿਆ ਵਾ ਤਾਂ ਹੈ ਨਾ। ਜਾਂ 26 ਲੱਖ ਆ ਤੁਸੀਂ ਪੇਪਰ ਬਲੋਕ 'ਤੇ ਖੜ੍ਹੇ ਹੋ, ਇਹ ਬਰਮਾ 'ਤੇ ਉਹਨਾਂ ਨੇ ਲਾਤਾ 26 ਲੱਖ। ਮੈਂ ਉਹਨਾਂ ਨੂੰ ਸੜਕ ਦੀ ਰਿਕੁਐਸਟ ਕਰੀ ਵਾਰ-ਵਾਰ, ਪਰ ਉਹਨਾਂ ਨੇ ਲੋਕਾਂ ਦੀ ਸਹੂਲਤ ਨੂੰ ਨਹੀਂ ਸਮਝਿਆ। ਉਹਨਾਂ 2-2 3-3 ਫੁੱਟ ਟੋਏ ਬਣੇ ਆ, ਸ਼ਾਇਦ ਇਹ ਅੱਜ ਨਾ ਬਣਦੇ ਜੇ 2 ਜਾਂ 3 ਸਾਲ ਪਹਿਲਾਂ 2021 ਦੇ ਵਿੱਚ ਜਦੋਂ ਮੈਂ ਇਹ ਰੋਡ ਦੇ 24 ਲੱਖ ਪਾਸ ਕਰਵਾਏ ਸੀ, ਇਹ ਬਣਵਾ ਦਿੰਦੇ ਤਾਂ ਅੱਜ ਇਹਦੀ ਦਿੱਕਤ ਨਾ ਆਉਂਦੀ, ਐਡੀ ਬੜੀ ਸਮੱਸਿਆ ਨਹੀਂ ਬਣਦੀ। ਵੀ ਉਹਨਾਂ ਨੂੰ ਝੂਠ ਬਿਆਨਬਾਜ਼ੀ ਕਰਕੇ ਪ੍ਰੈਸ ਕਾਨਫਰੰਸਾਂ ਕਰਨੀਆਂ ਪੈਂਦੀਆਂ, ਪਬਲਿਕ ਨੂੰ ਸਪਸ਼ਟੀਕਰਨ ਦੇਣਾ ਪੈਂਦਾ ਉਹਨਾਂ ਨੂੰ ਅੱਜ ਜਿੱਦਾਂ ਦੇ ਉਹ ਦੇ ਰਹੇ ਆ ਜੀ, ਹੈ ਨਾ ਜੀ। ਬਾਕੀ ਵਿਰੋਧੀਆਂ ਦਾ ਕੰਮ ਹੁੰਦਾ ਬੋਲਣਾ ਜੀ, ਹੈ ਨਾ ਜੀ, ਭੰਡੀ ਕਰਨੀ, ਕਰਨ ਦਿਓ ਜੀ, ਉਹਨਾਂ ਦਾ ਵੀ ਕੰਮ ਹੈ। ਜੋ ਭੰਡੀ ਨਹੀਂ ਕਰੂੰਗੇ, ਵਿਰੋਧ ਨਹੀਂ ਕਰੂੰਗੇ ਜੀ, ਅਸੀਂ ਕੰਮ ਵੀ ਨਹੀਂ ਕਰ ਪਾਉਂਗੇ। ਮੈਂ
ਹੈਪੀ ਜੀ, ਔਕੜ ਕਾਫੀ ਵੱਡੀ ਸੀਗੀ ਤੇ ਕਿਹਾ ਜਾ ਸਕਦਾ ਅੱਜ ਤੁਸੀਂ ਤੁਹਾਡੇ ਸਿਰ ਸਿਹਰਾ ਬੰਨ ਹੋਣਾ ਕਿਉਂਕਿ ਵਾਰਡ ਤੁਹਾਡਾ ਹੈ, ਕੀ ਕਹਿਣਾ ਚਾਹੁੰਦੇ ਹੋ ਸਰ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਦਾ, ਮੰਤਰੀ ਸਾਹਿਬ ਦਾ, ਜਿਨ੍ਹਾਂ ਦੀ ਬਦੌਲਤ ਔਰ ਮੇਰੀ ਟੀਮ ਦਾ, ਸਾਰੀ ਟੀਮ ਖੜ੍ਹੀ ਹੈ ਜੀ, ਵੱਡੇ ਵੀਰ ਜੀ ਸਾਰੇ ਮੇਰੇ ਨਾਲ, ਚੇਅਰਮੈਨ ਸਾਹਿਬ, SHO ਸਾਹਿਬ, EO ਸਾਹਿਬ, ਖਾਸ ਕਰਕੇ ਸਾਰੀ ਮੇਰੀ ਟੀਮ ਖੜ੍ਹੀ, ਅਸ਼ਵਨੀ ਵੀਰ ਜੀ, ਨੰਦੀਪਾਲ ਜੀ, ਸਮੁੱਚੀ ਆਮ ਆਦਮੀ ਪਾਰਟੀ ਕੁਰਾਲੀ ਟੀਮ ਅਨਮੋਲ ਗਗਨ ਮਾਨ ਦਾ ਮੈਂ ਸਾਰੀ ਦਾ ਧੰਨਵਾਦ ਕਰਦਾ। ਇੱਕ ਬਹੁਤ ਬੜੀ ਔਕੜ ਸੀ ਪਬਲਿਕ ਨੂੰ, ਸਾਨੂੰ ਸਭ ਨੂੰ ਪਤਾ ਹੈ ਜੀ, ਹੈ ਨਾ ਜੀ। ਨਾਲੇ ਮੈਂ ਵਿਰੋਧੀਆਂ ਦਾ ਵੀ ਧੰਨਵਾਦ ਕਰਦਾ ਏ, ਜਿੰਨਾ ਉਹ ਵਿਰੋਧ ਕਰਦੇ ਆ ਉਨੀ ਮੈਨੂੰ ਤਾਕਤ ਮਿਲਦੀ ਆ ਪਬਲਿਕ ਦੇ ਕੰਮ ਕਰਾਉਣ ਲਈ। ਮੈਂ ਉਹਨਾਂ ਨੂੰ ਬਹੁਤ ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀ ਮੇਰਾ ਵੱਧ ਤੋਂ ਵੱਧ ਜਿਹੜੇ ਉਹ ਸ਼ਰਾਰਤੀ ਅਨਸਰ ਹੈ, ਲੋਕਾਂ 'ਚ ਗਲਤ ਮੈਸੇਜ ਪਹੁੰਚਾਉਂਦੇ ਆ ਜੀ, ਇਹ ਉਹ ਉਰੇ ਚੇਅਰਮੈਨ ਵੀ ਰਹਿ ਰਹੇ ਹੈ ਨਾ ਜੀ, ਸਰਕਾਰਾਂ 'ਚ ਵੀ ਰਹਿ ਲਏ ਉਹ, ਪਰ ਉਹ ਇਹ ਜਦ ਕਿ ਮਨੀਸ਼ ਤਿਵਾੜੀ MP ਦਾ ਕੰਮ ਸੀ, 5 ਸਾਲ ਉਹ ਪਬਲਿਕ ਦੇ ਵਿੱਚ ਨਹੀਂ ਆਇਆ, ਜਿਹੜਾ ਕੰਮ ਮੈਡਮ ਅਨਮੋਲ ਗਗਨ ਮਾਨ ਨੇ 2-3 ਮਹੀਨਿਆਂ ਦੇ ਵਿੱਚ ਹੀ ਕਰਵਾਤਾ ਹੈ ਨਾ ਜੀ। 3 ਸਾਲ ਤੋਂ ਪ੍ਰਧਾਨ ਜੀ ਇਹ ਚੀਜ਼ ਦੇ 24 ਲੱਖ ਰੁਪਇਆ ਫੰਡ ਉਹ ਦੱਬੀ ਬੈਠੇ ਸੀ, ਜਿਹੜਾ ਉਹਨਾਂ ਨੇ 3 ਸਾਲ ਤੋਂ ਰੋਕ ਕੇ ਰੱਖਿਆ ਵਾ ਤਾਂ ਹੈ ਨਾ ਜੀ। ਆਹ 26 ਲੱਖ ਆ ਤੁਸੀਂ ਪੇਪਰ ਬਲੋਕ 'ਤੇ ਖੜ੍ਹੇ ਹੋ, ਇਹ ਬਰਮਾ 'ਤੇ ਉਹਨਾਂ ਨੇ ਲਾਤਾ 26 ਲੱਖ। ਮੈਂ ਉਹਨਾਂ ਨੂੰ ਸੜਕ ਦੀ ਰਿਕੁਐਸਟ ਕਰੀ ਵਾਰ-ਵਾਰ, ਪਰ ਉਹਨਾਂ ਨੇ ਲੋਕਾਂ ਦੀ ਸਹੂਲਤ ਨੂੰ ਨਹੀਂ ਸਮਝਿਆ। ਉਹਨਾਂ ਨੇ ਕੁਛ ਕੁ ਉਹਨਾਂ ਦੇ ਇੱਥੇ ਜੋ ਵੀ ਉਹਨਾਂ ਦੇ ਸ਼ੁਭਚਿੰਤਕ ਰਹਿੰਦੇ ਨੇ, ਉਹਨਾਂ ਨੂੰ ਸਹੂਲਤ ਦੇਣ ਲਈ ਖੱਬੇ ਸੱਜੇ ਇਹ ਬਰਮ ਜ਼ਰੂਰ ਬਣਵਾਤੇ, ਪਰ ਲੋਕਾਂ ਦੀ ਜਿਹੜੀ ਮੇਨ ਸਮੱਸਿਆ ਸੀ ਉਹਦਾ ਹੱਲ ਨਹੀਂ ਕਰਾਇਆ। ਜਿਹੜੇ 2-2 3-3 ਫੁੱਟ ਟੋਏ ਬਣੇ ਆ, ਸ਼ਾਇਦ ਇਹ ਅੱਜ ਨਾ ਬਣਦੇ ਜੇ 2 ਜਾਂ 3 ਸਾਲ ਪਹਿਲਾਂ 2021 ਦੇ ਵਿੱਚ ਜਦੋਂ ਮੈਂ ਇਹ ਰੋਡ ਦੇ 24 ਲੱਖ ਪਾਸ ਕਰਵਾਏ ਸੀ, ਇਹ ਬਣਵਾ ਦਿੰਦੇ ਤਾਂ ਅੱਜ ਇਹਦੀ ਦਿੱਕਤ ਨਾ ਆਉਂਦੀ, ਐਡੀ ਬੜੀ ਸਮੱਸਿਆ ਨਹੀਂ ਬਣਦੀ। ਵੀ ਉਹਨਾਂ ਨੂੰ ਝੂਠ ਬਿਆਨਬਾਜ਼ੀ ਕਰਕੇ ਪ੍ਰੈਸ ਕਾਨਫਰੰਸਾਂ ਕਰਨੀਆਂ ਪੈਂਦੀਆਂ, ਪਬਲਿਕ ਨੂੰ ਸਪਸ਼ਟੀਕਰਨ ਦੇਣਾ ਪੈਂਦਾ ਉਹਨਾਂ ਨੂੰ ਅੱਜ ਜਿੱਦਾਂ ਦੇ ਉਹ ਦੇ ਰਹੇ ਆ ਜੀ, ਹੈ ਨਾ ਜੀ।
ਤਾਂ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਪਬਲਿਕ ਨੂੰ ਵੀ ਕਰਦਾ, ਇਹ ਮਾਨ ਸਰਕਾਰ ਦਾ ਤੁਸੀਂ ਸਾਥ ਦਿਓ, ਹਰ ਟਾਈਮ ਤੁਹਾਡੇ ਨਾਲ ਹੈ। ਔਰ ਇੰਨੇ ਕੰਮ ਹੋ ਰਹੇ ਆ, ਇਕੱਲਾ ਇਹ ਕੰਮ ਨਹੀਂ ਹੋ ਰਿਹਾ, 8-9 ਕੰਮ ਮੇਰੇ ਅੱਜ ਹੋਰ ਸ਼ੁਰੂ ਹੋਏ ਜੀ ਵਾਰਡ ਦੇ ਵਿੱਚ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਮਾਨ ਸਾਹਿਬ ਦਾ, ਸਰਕਾਰ ਦਾ, ਸਭ ਦਾ ਜੀ।
ਤੁਸੀਂ ਜਿਸ ਤਰ੍ਹਾਂ ਹੈਪੀ ਜੀ, ਪਿਛਲੀ ਵਾਰਾਂ ਥੋੜਾ ਟਾਈਮ ਪਹਿਲਾਂ ਇੱਥੇ ਜਿਹੜੀ ਹੈਗੀ ਹੈ ਤੁਹਾਡੀ ਟੀਮ ਨੇ ਸੜਕ ਬਣਾਉਣ ਵਾਸਤੇ ਜਿਸ ਤਰ੍ਹਾਂ ਚੱਲਦਾ ਸੀ, ਲੋਕਾਂ ਦੀ ਸੁਵਿਧਾ ਵਾਸਤੇ, ਮੋਟਰੇਬਲ ਕਰਨ ਵਾਸਤੇ ਥੋੜੀ ਜਿਹੀ ਮਿੱਟੀ ਪਾਈ ਸੀਗੀ ਜਾਂ ਗ੍ਰੈਵਲ ਪਾਇਆ ਸੀ ਚੱਲਦੀ ਕਰਨ ਤੋਂ ਬਾਅਦ, ਤੇ ਉਸ ਤੋਂ ਮਗਰੋਂ ਮੀਂਹ ਪੈ ਗਏ, ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਵਿਰੋਧੀ ਧਿਰ, ਜਿਸ ਤਰ੍ਹਾਂ ਤੁਸੀਂ ਦੱਸਦੇ ਆ, ਤੁਹਾਡੀ ਖਿੱਲੀ ਉਡਾ ਰਹੇ ਸੀ ਵੀ ਸੜਕ ਇਸ ਤਰ੍ਹਾਂ ਸੀਗੀ, ਸੜਕ ਇਹ ਨਹੀਂ ਹੈ, ਸੜਕ ਇੱਥੇ ਤੱਕ ਸੀਮਿਤ ਰਹਿ ਗਿਆ, ਕਦੇ ਧੂੜ ਵਗਦੀ ਹੈ, ਕਦੇ ਕੁਛ ਵਗਦਾ, ਤੇ ਤੁਸੀਂ ਅੱਜ ਜਿਹੜਾ ਉਹ ਸੱਚ ਕਰਤਾ, ਤੁਸੀਂ ਇਹਨੂੰ ਕਿਹੋ ਜਿਹਾ ਮਹਿਸੂਸ ਕਰਦੇ ਹੋ?
ਹਾਂਜੀ। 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 ਹਾਂਜੀ।
ਕੀ ਕਹਿਣਾ ਚਾਹੁੰਦੇ ਆ?
ਬਹੁਤ ਖੁਸ਼ੀ ਹੈ ਜੀ ਮੈਨੂੰ, ਕਿਉਂਕਿ ਪਬਲਿਕ ਦੀ ਸਮੱਸਿਆ, ਲੋਕਾਂ ਦੀ ਸਰਕਾਰ ਹੈ, ਲੋਕਾਂ ਦੇ ਦੁਆਰ ਹੈ, ਲੋਕਾਂ ਤੋਂ ਚੁਣੀ ਹੋਈ ਸਰਕਾਰ ਹੈ, ਲੋਕਾਂ ਦੇ ਕੰਮ ਕਰਨ ਲਈ ਅਸੀਂ ਬਣੇ ਆ ਜੀ। ਠੀਕ ਹੈ ਜੀ, ਲੋਕਾਂ ਨੇ ਕੰਮ ਕਰਨ ਨੂੰ ਹੀ ਬਣਾਇਆ, ਕਿਉਂਕਿ 5 ਸਾਲ 70 ਸਾਲ ਤੁਸੀਂ ਪਹਿਲਾਂ ਸੰਤੋਖ ਭੋਗਿਆ ਹੀ ਹੈ ਜੀ ਸਾਰਿਆਂ ਨੇ, ਹੈ ਨਾ ਜੀ। ਉਹ ਇੰਨਾ ਕੁਝ ਛੱਡ ਕੇ ਗਏ ਉਹ ਪੰਜਾਬ ਵਾਸੀਆਂ ਨੂੰ, ਹੈ ਨਾ ਜੀ। ਹੁਣ ਅਸੀਂ ਉਹਨੂੰ ਹੌਲੀ ਹੌਲੀ ਡਿਵੈਲਪਮੈਂਟ, ਮਾਨ ਸਾਹਿਬ ਹਰ ਟਾਈਮ 24 ਘੰਟੇ ਇਹਨਾਂ ਦਾ ਹੱਥ ਹੈ ਮੇਰੇ ਸਿਰ 'ਤੇ, ਹਰ ਟਾਈਮ ਇਹ ਸਾਡੀ ਟੀਮ ਦੇ ਨਾਲ ਰਹਿੰਦੇ, ਇੱਕ ਫੋਨ 'ਤੇ ਰਾਤ ਨੂੰ 2-2 ਵਜੇ ਵੀ ਸਾਡੇ ਕਹਿਣ 'ਤੇ ਇਹ ਇੱਥੇ ਪਹੁੰਚਦੇ ਆ ਜੀ। ਮੈਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ।
ਕੀ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀਗੇ, ਜਿਹੜੇ ਮੋਟਿਵਾਂ ਨੂੰ ਲੈ ਕੇ, ਕਿਆ ਤੁਹਾਨੂੰ ਪ੍ਰਾਊਡ ਫੀਲ ਹੋ ਰਿਹਾ ਜਾਂ ਨਹੀਂ ਫੀਲ ਹੋ ਰਿਹਾ?
ਹਾਂਜੀ,
ਕੀ ਕਹਿਣਾ ਚਾਹੁੰਦੇ?
220% ਸਾਨੂੰ ਪ੍ਰਾਊਡ ਫੀਲ ਹੋ ਰਿਹਾ ਜੀ। ਜੋ ਅਸੀਂ ਸੋਚ ਲੈ ਕੇ ਚੱਲੇ ਤੇ ਜੀ, ਉਹ ਤੋਂ ਕਿਤੇ ਵੱਧ ਕੇ ਇਹਨਾਂ ਦੀ ਸੋਚ ਹੈ ਮਾਨ ਸਾਹਿਬ ਦੀ, ਇਹਨਾਂ ਦੀ ਫੈਮਿਲੀ ਦੀ ਪੂਰੀ ਦੀ। ਇਹ ਪੂਰੇ ਹਲਕੇ ਲਈ ਦਿਨ ਰਾਤ ਸਮਰਪਿਤ ਹੈ। ਬਾਕੀ ਵਿਰੋਧੀਆਂ ਦਾ ਕੰਮ ਹੁੰਦਾ ਬੋਲਣਾ ਜੀ, ਹੈ ਨਾ ਜੀ, ਭੰਡੀ ਕਰਨੀ ਕਰਨ ਦਿਓ ਜੀ, ਉਹਨਾਂ ਦਾ ਵੀ ਕੰਮ ਹੈ। ਜੋ ਭੰਡੀ ਨਹੀਂ ਕਰੂੰਗੇ, ਵਿਰੋਧ ਨਹੀਂ ਕਰੂੰਗੇ ਜੀ, ਅਸੀਂ ਕੰਮ ਵੀ ਨਹੀਂ ਕਰ ਪਾਉਂਗੇ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹ ਮੈਨੂੰ ਹਰ ਗਲੀ ਸਮੱਸਿਆ ਦੱਸਦੇ ਰਹਿੰਦੇ ਆ ਅਤੇ ਮੈਂ ਉਹ ਕੰਮ ਕਰਾਉਂਦਾ ਰਹਿੰਦਾ। ਕਈ ਮੇਰੀ ਨੌਲੇਜ 'ਚ ਵੀ ਨਹੀਂ, ਕਿਉਂਕਿ ਵਾਰਡ ਐਡਾ ਵੱਡਾ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਤੁਸੀਂ ਮੇਰੀਆਂ ਖਬਰਾਂ ਅਕਸਰ ਪਸੰਦ ਕਰਦੇ ਹੋ। ਮੇਰੇ ਚੈਨਲ ਦਾ ਨਾਮ ਹੈ ARUN KURALI JOURNALIST ਅਤੇ ਮੇਰਾ YouTube channel ਦਾ ਨਾਮ ਹੈ ਪੰਜਾਬ ਖਬਰਨਾਮਾ, ਜਿਸ ਤੇ ਕਿ ਇਲਾਕੇ ਦੀਆਂ ਹਰ ਇੱਕ ਛੋਟੀ ਅਤੇ ਵੱਡੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਖਬਰਾਂ ਪਸੰਦ ਆਉਂਦੀਆਂ ਤਾਂ ਜ਼ਰੂਰ ਤੁਸੀਂ ਸਾਡੇ ਪੇਜ ਨੂੰ ਲਾਈਕ ਕਰੋ ਤਾਂ ਕਿ ਤੁਹਾਡੇ ਕੋਲ ਹਰ ਇੱਕ ਇਲਾਕੇ ਦੀ ਛੋਟੀ ਅਤੇ ਵੱਡੀ ਖਬਰ ਪਹੁੰਚ ਸਕੇ।